ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ, welcome back to my channel. ਤੇ ਲਓ ਜੀ, ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਪਹੁੰਵਿੰਡ ਸਾਹਿਬ, ਜਨਮ ਸਥਾਨ ਧੰਨ ਬਾਬਾ ਦੀਪ ਸਿੰਘ ਜੀ ਦੇ। ਤੇ ਇੱਥੇ ਆਪਾਂ ਪਹੁੰਚ ਗਏ ਹਾਂ ਹੁਣ, ਤੇ ਹੁਣ ਆਪਾਂ ਲੱਗੇ ਹਾਂ ਦਰਬਾਰ 'ਚ ਮੱਥਾ ਟੇਕਣ। ਦਰਬਾਰ 'ਚ ਮੱਥਾ ਟੇਕਣ ਤੋਂ ਬਾਅਦ ਫਿਰ ਅਸੀਂ ਜਾਣਾ ਹੈ ਦੀਵਾਨ ਹਾਲ, ਉੱਥੇ ਚੱਲ ਕੇ ਮੱਥਾ ਟੇਕਾਂਗੇ। ਸਭ ਤੋਂ ਪਹਿਲਾਂ ਮੱਥਾ ਟੇਕਾਂਗੇ ਇੱਥੇ ਦਰਬਾਰ 'ਚ। ਦਰਬਾਰ 'ਚ ਮੱਥਾ ਟੇਕਣ ਤੋਂ ਬਾਅਦ ਹੁਣ ਜਾਂਦੇ ਹਾਂ ਦੀਵਾਨ ਹਾਲ, ਯਾਨੀ ਕਿ ਜਿੱਥੇ ਚੁਪਹਿਰਾ ਸਾਹਿਬ ਲੱਗਦਾ ਵਾ। ਤੇ ਦੀਵਾਨ ਹਾਲ ਦੇ ਬਾਹਰ ਬਾਹਰ ਵੀ ਸੰਗਤਾਂ ਦਾ ਕਾਫੀ ਇਕੱਠ ਆ। ਕਈ ਸੰਗਤਾਂ ਯਾਨੀ ਕਿ ਦਰਸ਼ਨ ਕਰਕੇ, ਮੱਥਾ ਟੇਕ ਕੇ ਦੀਵਾਨ ਹਾਲ 'ਚ ਤੁਰੀਆਂ ਆਉਂਦੀਆਂ ਵਾ। ਬਾਕੀ ਜਿਨ੍ਹਾਂ ਨੇ ਚੁਪਹਿਰਾ ਸਾਹਿਬ ਪਾਠ ਕਰਦੇ ਆ, ਚੁਪਹਿਰਾ ਸਾਹਿਬ ਕੱਟਦੇ ਆ, ਉਹ ਸੰਗਤਾਂ 12 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਉਹ ਤੇ ਮਤਲਬ ਉੱਥੇ ਦੀਵਾਨ ਹਾਲ 'ਚ ਪਾਠ ਕਰਦੇ ਆ। ਜਿਨ੍ਹਾਂ ਨੇ ਸੁਣਨਾ ਹੁੰਦਾ, ਉਹ ਸੁਣਦੇ ਵੀ ਆ। ਹੁਣ ਦੀਵਾਨ ਹਾਲ ਦੇ ਬਾਹਰ ਬਾਹਰ ਅਸੀਂ ਪਹੁੰਚ ਗਏ ਹਾਂ, ਹੁਣ ਅੰਦਰ ਲੱਗੇ ਹਾਂ ਮੱਥਾ ਟੇਕਣ। ਦੀਵਾਨ ਹਾਲ ਦੇ ਬਾਹਰ ਬਾਹਰ ਵੀ ਬਹੁਤ ਜ਼ਿਆਦੀਆਂ ਸੰਗਤਾਂ, ਕਾਫੀ ਜ਼ਿਆਦਾ ਯਾਨੀ ਕਿ ਭੀੜ ਹੁੰਦੀ ਆ, ਕਿਉਂਕਿ ਸੰਗਤਾਂ ਕਾਫੀ ਦੂਰਾਂ ਦੂਰਾਂ ਤੋਂ ਆਉਂਦੀਆਂ ਵਾ ਨਾ, ਚੁਪਹਿਰਾ ਸਾਹਿਬ ਕੱਟਦੀਆਂ, ਤਾਂ ਕਰਕੇ। ਤੇ ਦੀਵਾਨ ਹਾਲ 'ਚ ਮੱਥਾ ਟੇਕਣ ਤੋਂ ਬਾਅਦ ਆਪਾਂ ਉੱਪਰ ਆ ਕੇ ਬਹਿ ਗਏ ਹਾਂ, ਕਿਉਂਕਿ ਨੀਚੇ ਜਿਹੜੀ ਆ ਸੰਗਤ ਇੰਨੀ ਕੁ ਜ਼ਿਆਦਾ ਸੀ ਵੀ ਬਹਿਣ ਵਾਸਤੇ ਜਗ੍ਹਾ ਨੀਚੇ ਨਹੀਂ ਹੈਗੀ। ਹੁਣ ਜਿਹੜੀ ਸੰਗਤ ਆਉਂਦੀ ਆ, ਉਹ ਉੱਪਰ ਆਣ ਕੇ ਬੈਠਦੀ ਆ, ਤੇ ਅਸੀਂ ਵੀ ਉੱਪਰ ਆਣ ਕੇ ਬੈਠੇ ਹਾਂ ਤੇ ਬੈਠ ਕੇ ਘੜੀ ਆਪਾਂ ਪਾਠ ਸੁਣਿਆ, ਬੜਾ ਆਨੰਦ ਆਇਆ ਪਾਠ ਸੁਣਨ ਦਾ, ਕਿਉਂਕਿ ਸੰਗਤਾਂ ਦੇ ਵਿੱਚ ਜਿਹੜਾ ਆਪਾਂ ਪਾਠ ਕਰਦੇ ਹਾਂ ਜਾਂ ਸੁਣਦੇ ਹਾਂ, ਉਹਦਾ ਵੱਖਰਾ ਹੀ ਆਨੰਦ ਹੁੰਦਾ, ਵੱਖਰਾ ਹੀ ਇੱਕ ਜਨੂੰਨ ਹੁੰਦਾ। ਚਲੋ ਘਰੇ ਤੇ ਆਪਾਂ ਕਰਦੇ ਹੀ ਹਾਂ ਡੇਲੀ, ਪਰ ਸੰਗਤ 'ਚ ਪਾਠ ਸੁਣਨ ਦਾ ਤੇ ਕਰਨ ਦਾ ਬਹੁਤ ਮਜ਼ਾ ਆਉਂਦਾ। ਪਰ ਅਸੀਂ ਪਾਠ ਬਹਿ ਕੇ ਸੁਣਿਆ ਸੀ, ਜਿੰਨਾ ਕੁ ਸਾਨੂੰ ਜ਼ੁਬਾਨੀ ਕੰਠ ਸੀ, ਉਹ ਚਲੋ ਅਸੀਂ ਸੰਗਤ ਦੇ ਨਾਲ ਕਰਦੇ ਵੀ ਹਾਂ ਪਾਠ। ਤੇ ਪਰ ਬੱਚਿਆਂ ਦੀ ਛੁੱਟੀ ਹੋਣ ਕਰਕੇ ਆਪਾਂ ਚੁਪਹਿਰਾ ਸਾਹਿਬ ਨਹੀਂ ਕੱਟਦੇ, ਕਿਉਂਕਿ ਚੁਪਹਿਰਾ ਸਾਹਿਬ 12 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਚੱਲਦਾ ਵਾ। 4:30 ਵਜੇ ਅਰਦਾਸ ਹੁੰਦੀ ਹੈ ਚੁਪਹਿਰਾ ਸਾਹਿਬ ਦੀ। ਤੇ ਚਲੋ ਆਪਾਂ ਗੁਰੂ ਘਰ ਮੱਥਾ ਟੇਕ ਆਉਂਦੇ ਹਾਂ। ਚੁਪਹਿਰਾ ਸਾਹਿਬ ਜਿਹੜੀਆਂ ਕਰਦੀਆਂ ਸੰਗਤਾਂ, ਉਹਨਾਂ ਦੇ ਦਰਸ਼ਨ ਵੀ ਆਪਾਂ ਨੂੰ ਹੋ ਜਾਂਦੇ ਆ। ਇੰਨੀ ਤੁਹਾਨੂੰ ਮੈਂ ਆਪਣੀ ਵੇਖੀ ਆ, ਜਿਹੜੀਆਂ ਸੰਗਤਾਂ ਖਲੋ ਕੇ ਪਾਠ ਕਰਦੀਆਂ, ਇਹ ਜਿਹੜੀਆਂ ਉਹ ਸੰਗਤਾਂ ਮਤਲਬ ਯਾਨੀ ਕਿ ਥੱਕ ਜਾਂਦੀਆਂ ਜਦੋਂ, ਫਿਰ ਖੜ੍ਹ ਕੇ ਪਾਠ ਕਰ ਲੈਂਦੇ, ਕਿਉਂਕਿ ਜਿਹੜਾ ਸਮਾਂ ਉਹ ਲੰਮਾ ਹੋ ਜਾਂਦਾ ਨਾ ਪਾਠ ਕਰਨ ਦਾ। ਤੇ ਉਹ ਤੋਂ ਬਾਅਦ ਆਪਾਂ ਘਰੇ ਆਉਣ ਤੋਂ ਬਾਅਦ ਫਿਰ ਆਪਾਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਆਏ ਹਾਂ ਜੀ ਮੱਥਾ ਟੇਕਣ, ਕਿਉਂਕਿ ਅੱਜ ਐਤਵਾਰ ਸੀ ਤੇ ਅਸੀਂ ਇੱਥੇ ਪਿੰਡ ਵੀ ਗੁਰਦੁਆਰੇ ਆਉਂਦੇ ਹੁੰਦੇ ਮੱਥਾ ਟੇਕਣ। ਤੇ ਗੁਰਦੁਆਰੇ ਮੱਥਾ ਟੇਕਣ ਤੋਂ ਬਾਅਦ ਹੁਣ ਅਸੀਂ ਆ ਗਏ ਹਾਂ ਜੀ ਆਪਣੀ ਦੁਕਾਨ 'ਤੇ। ਨਿਮਪ੍ਰੀਤ ਆਂਦੀ ਸੀ ਆਪਾਂ ਆਪਣੀ ਦੁਕਾਨ ਤੋਂ ਵੀ ਹੋ ਜਾਈਏ, ਕਿਉਂਕਿ ਹੁਣ ਕੋਲਡ ਡਰਿੰਕਾਂ ਨਵੀਆਂ ਲਿਆਣ ਕੇ ਲਾਈਆਂ ਨਿਮਪ੍ਰੀਤ ਦੇ ਪਾਪਾ ਨੇ ਫਰਿੱਜ 'ਚ, ਤੇ ਇਹਨੂੰ ਇਹ ਕਿ ਕੁਝ ਖਾਣ ਪੀਣ ਨੂੰ ਲੈ ਜਾਵਾਂਗੇ ਦੁਕਾਨ 'ਚ। ਤੇ ਅਸੀਂ ਫਿਰ ਆਪਣੀ ਦੁਕਾਨ 'ਚ ਬੈਠੇ ਘੜੀ, ਜੋ ਉਹਨਾਂ ਬੱਚਿਆਂ ਨੇ ਖਾਣ ਪੀਣ ਨੂੰ ਲੈਣਾ ਸੀ ਆਪਣੀ ਦੁਕਾਨ 'ਚੋਂ, ਉਹ ਲੈ ਲਿਆ। ਜ਼ਿਆਦਾ ਇਹਨੂੰ ਜੂਸ ਦਾ ਹੀ। ਤੇ ਹੁਣ ਇੱਥੇ ਹੋ ਗਿਆ ਜੀ ਹਨੇਰਾ, ਤੇ ਹੁਣ ਆਪਾਂ ਘਰੇ ਹੀ ਜਾਣਾ ਸੀ। ਆਹ ਪੀਜ਼ਾ ਹੱਟ ਆ ਜੀ ਸਾਡੀ ਦੁਕਾਨ ਦੇ ਨਾਲ, ਜੇ ਕਿਸੇ ਨੇ ਪੀਜ਼ਾ ਖਾਣਾ ਹੋਊਗਾ ਤੇ। ਤੇ ਉਹ ਤੋਂ ਬਾਅਦ ਨਿਮਪ੍ਰੀਤ ਦੇ ਪਾਪਾ ਡਏ ਆ ਦੁਕਾਨ ਬੰਦ ਕਰਨ। ਤੇ ਹੁਣ ਅਸੀਂ ਬਸ ਘਰੇ ਹੀ ਚਲੇ ਜਾਣਾ ਵਾ, ਤੇ ਹਨੇਰਾ ਕਾਫੀ ਹੋ ਗਿਆ ਵਾ। ਇੱਧਰ ਡਏ ਆ ਸੰਦ ਬੰਦ ਲੰਘਣ ਸੜਕ 'ਤੇ।